ਹੁਣ ਵਧਦੇ ਹਾਂ ਅਗਲੀ ਖਬਰ ਦੇ ਵੱਲ। PATHANKOT ਜੰਮੂ ਕੌਮੀ ਰਾਹ ਤੇ ਪੈਂਦੇ ਡਿਫੈਂਸ ਰੋਡ ਤੇ ਟੀ ਪੁਆਇੰਟ ਤੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਇੱਕ ਟਿੱਪਰ ਵੱਲੋਂ ਸੜਕ ਤੇ ਖੜੀਆਂ ਦੋ ਸਕੀਆਂ ਭੈਣਾਂ ਨੂੰ ਟੱਕਰ ਮਾਰ ਦਿੱਤੀ ਹੈ ਤੇ ਇਸ ਹਾਦਸੇ ਵਿੱਚ ਦੋਹਾਂ ਦੀ ਮੌਕੇ ਤੇ ਮੌਤ ਹੋ ਗਈ। ਹਾਦਸੇ ਤੋਂ ਬਾਅਦ ਟਿੱਪਰ ਚਾਲਕ ਟਿੱਪਰ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਦੇ ਲੋਕਾਂ ਨੇ ਦੱਸਿਆ ਕਿ ਰਿਸ਼ਤੇ ਵਿੱਚ ਮਰਨ ਵਾਲੀਆਂ ਦੋਵੇਂ ਸਕੀਆਂ ਭੈਣਾਂ ਸਨ।
ਮਹਾਰਾਜ, ਮੈਂ ਤੇ ਮਾਧੋਪੁਰ ਕੰਮ ਲੱਗਿਆ ਸੀ ਤੇ ਸੁਜਾਨਪੁਰ ਥਾਣੇ ਜਾ ਰਹੇ ਸੀ ਤੇ ਮਗਰ ਕੋਈ ਕਹਿੰਦੇ ਟਰੱਕ ਵਾਲਾ ਮਾਰ ਕੇ ਚੱਲ ਗਿਆ ਸਾਈਡ ਤੇ ਬੰਨੀ ਤੇ।
ਮੈਨੂੰ ਪਤਾ ਕੌਣ ਹੈ ਟਰੱਕ ਵਾਲਾ।
ਹੈਂ?
ਮੈਨੂੰ ਪਤਾ ਹੈ।
ਆਏ ਆਏ, ਤੇ ਮੈਨੂੰ ਤੇ ਕੰਮ ਲੱਗਿਆ, ਮੈਂ ਉੱਥੇ ਦਿਹਾੜੀ, ਮੈਨੂੰ ਤੇ ਉੱਥੇ ਜਾ ਕੇ ਕਿਸੇ ਨੇ ਦੱਸਿਆ ਵੀ ਤੇ ਉੱਥੇ ਬ- ਤੇਰੇ ਘਰੋਂ ਪੂਰੀ ਹੋ ਗਈ ਆ ਤੇ ਤੂੰ ਪਾਸੋਂ ਬਾਹਰ ਪੁੱਛ, ਕਹਿੰਦਾ ਦੋ- ਦੂਈ ਵੀ ਪੂਰੀ ਹੋ ਗਈ।
ਮੈਨੂੰ ਪਤਾ।
ਉਹ ਮੇਰੀ ਛੋਟੀ ਸਾਲੀ ਆ। ਸੁਜਾਨਪੁਰ ਪ- ਦੋ ਵਾਰੀ ਪਹਿਲੇ ਪਰਚਾ ਦਿੱਤਾ ਸੁਜਾਨਪੁਰ, ਉਹ ਪੁਲਿਸ ਕੇਅਰ ਨਹੀਂ ਕਰਦੀ। ਕੱਲ ਫਿਰ ਗਏ ਦੀਆਂ ਹਾਂ, ਅੱਜ ਫਿਰ ਸੱਦੇ ਦੇ ਇਸੇ ਗੱਲ 'ਤੇ ਤੁਹਾਡੀ ਗੱਲ ਕੋਈ ਫਾਈਨਲ ਕਰੇ, ਕੋਈ ਫਾਈਨਲ ਨਹੀਂ ਕੀਤੀ ਇਹਨੇ। ਪਿਛਲੇ ਛੇ ਮਹੀਨੇ ਹੋ ਗਏ ਅਗਲਾ ਪੰਗਾ ਪਏ ਦੇ ਛੇ ਸੱਤ। ਉੱਥੋਂ ਜੰਮੂ ਤੋਂ ਕੁੜੀ ਚੁੱਕ ਕੇ ਲਿਆਂਦੀ ਦੀ ਇਹਨੇ ਚਮਿਆਰੀਏ। ਪੁਲਿਸ ਨੇ ਤਾਂ ਵੀ ਕੇਅਰ ਨਹੀਂ ਕੀਤੀ। ਪੈਸੇ ਲੈਂਦੇ ਆ ਤੇ ਉਹਨਾਂ ਕੋਲ ਖਾ ਲੈਂਦੇ ਆ, ਸਾਡੀ ਕੋਈ ਕੇਅਰ ਨਹੀਂ ਕੀਤੀ ਇਹਨੇ। ਨਹੀਂ
ਹਾਦਸਾ ਕਿਹਦੇ ਨਾਲ ਹੋਇਆ? ਐਕਸੀਡੈਂਟ ਕਿਹਦੇ ਨਾਲ ਹੋਇਆ?
ਹਾਦਸਾ ਮੇਰੀ ਜਨਾਨੀ ਮਰ ਗਈ, ਇੱਕ ਟਰੱਕ ਵਾਲਾ ਮਾਰ ਗਿਆ, ਇੱਕ ਮੇਰੀ ਸਾਲੀ ਮਰ ਗਈ, ਜਿਹਦਾ ਬੰਦਾ ਨਹੀਂ ਸਿਰ ਤੇ। ਤਿੰਨ ਬੱਚੇ ਰਹਿ ਗਏ ਉਹਦੇ, ਤਿੰਨ ਬੱਚੇ ਰਹਿ ਗਏ ਉਹਦੇ। ਔਰ ਇੱਕ ਤੇ ਚਲੋ ਤਾਏ ਤਾਏ ਪਾਲ ਲੈਣਗੇ, ਜਿਹੜੀ ਚੁੱਕ ਕੇ ਲਿਆਂਦੀ, ਉਹ ਦੋ ਤੇ ਮਾਂ- ਨਾਨੀ ਨਾਨੇ ਕੋ- ਨਾਨੀ ਕੋਲ ਹੈ। ਹਾਏ ਹਾਏ।
ਕੀ ਅਪੀਲ ਕੀ ਕਰੋਗੇ ਤੁਸੀਂ?
ਹਾਂਜੀ?
ਅਪੀਲ ਕੀ ਕਰੋਗੇ?
ਅਪੀਲ ਕੀ ਕਰਾਂਗੇ ਹੁਣ, ਕੀ ਕੀ ਅਪੀਲ ਦੱਸੀ ਜਾਏ? ਅਪੀਲ, ਮੇਰਾ ਤੇ ਟੱਬਰ ਉਜੜ ਗਿਆ, ਮੈਂ ਤੇ ਫਾਹ ਲੱਗ ਗਿਆ। ਹਾਏ ਹਾਏ, ਆ ਮੇਰੇ ਆ ਮਾਲਕਾ।
ਹਮ, ਸੁਜਾਨਪੁਰ ਥਾਣੇ ਫੋਨ ਆਇਆ ਸੀਗਾ ਤੇ ਉਹਨਾਂ ਦੱਸਿਆ ਸੀਗਾ ਦੋ ਲੇਡੀਜ਼ ਨੂੰ ਕੋਈ ਅਨਨੋਨ ਟਰੱਕ ਮਾਰ ਗਿਆ ਤੇ ਅੱਗੇ ਆਪਾਂ ਇਹਨਾਂ ਦੀ ਡੈੱਡ ਬੋਡੀ ਨੂੰ ਡੈੱਡ ਹਾਊਸ ਰਖਵਾ ਦਿੱਤਾ ਤੇ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜਲਦ ਤੋਂ ਜਲਦ ਫੁਟੇਜ ਦੇਖ ਕੇ ਟਰੱਕ ਨੂੰ ਫੜ ਕੇ ਤੇ ਬਣਦੀ ਕਾਰਵਾਈ ਕਰਾਂਗੇ।
ਕਿੱਥੋਂ ਦੀ ਮਹਿਲਾਵਾਂ ਰਹਿਣ ਵਾਲੀਆਂ ਹੈ?
ਮਹਿਲਾਵਾਂ ਇਹ ਇੱਕ ਮਹਿਰਾ ਪਿੰਡ ਦੀ ਆ ਤੇ ਇੱਕ ਹੈਗੀ ਆ ਜੀ ਆਪਣੀ ਖਲਕੀ ਜੈਣੀ।
ਤਾਂ ਕਰਾਇਆ ਸੁਣਵਾਈ ਹੋ ਜਾਂਦੀ ਨਾ ਤੇ ਅੱਜ ਇਹ ਦਿਨ ਨਹੀਂ ਦੇਖਣਾ ਪੈਣਾ। ਇੰਦੇ ਸਿਰ ਹੀ ਲਾਓ ਇਹ ਇਲਜ਼ਾਮ, ਦੋ ਲਾਸ਼ਾਂ ਦਾ ਇਲਜ਼ਾਮ, ਮੈਂ ਤੇ ਕਹਿੰਦੀ ਇੰਦੇ ਸਿਰ ਹੀ ਲਾਓ।
ਮਸਲਾ ਕੀ ਸੀਗਾ?
ਮਾਸੀ ਦੀ ਗੱਲ ਸੀਗੀ, ਮਾਸੀ ਮੇਰੀ ਦਾ ਮਤਲਬ ਕਿ ਮਾਸੜ ਦੀ ਡੈਥ ਹੋ ਗਈ ਦੀ ਆ ਤੇ ਉਹਨਾਂ ਨੇ ਮਤਲਬ ਕਿ ਜਠਾਣੀ ਦੇ ਘਰ ਦੇ ਨੂੰ ਤੰਗ ਕਰ ਰਿਹਾ। ਮਾਸੀ ਨੇ ਮਤਲਬ ਕਿ ਗੱਲਬਾਤ ਹੋਈ, ਥਾਣੇ 'ਚ ਪਰਚੇ ਵਗੈਰਾ ਹੋਏ, ਉਹ ਮ- ਨਾਨੀ ਕੋਲ ਚਲ ਗਏ। ਕੱਲ ਦੀ ਚੋਰੀ ਇੱਕ ਤੇ ਕੁੜੀ ਲੈ ਲਿਆ। ਪੁਲਿਸ ਵਾਲੇ ਬੇਵਕੂਫ ਹੈ, ਇਹਨਾਂ ਨੂੰ ਨੀ ਇਹਨਾਂ ਨੂੰ ਨੀ ਪਤਾ ਲੱਗਦਾ ਚੋਰੀ ਕੁੜੀ ਲੈਂਦੀ ਦੀ, ਚੋਰੀ ਦਾ ਕੇਸ ਬਣਦਾ, ਉੱਤੋਂ ਤੁਸੀਂ ਇਹਨਾਂ ਨੂੰ ਦਬਕੇ ਮਾਰੇ ਕਰਦੇ ਹੋ। ਤੇ ਅੱਜ ਜੇ- ਜੋ ਵੀ ਇਹ ਹੋਇਆ ਨਾ, ਸਾਰਾ ਕਸੂਰ ਹੀ ਸੁਜਾਨਪੁਰ ਥਾਣੇ ਵਾਲੇ ਦਾ। ਰਿਸ਼ਵਤਖੋਰ ਆ, ਰਿਸ਼ਵਤਖੋਰ, ਪੈਸਿਆਂ ਨਾਲ ਚੱਲਦੇ ਆ ਇਹ।
ਦੇ ਪੈਸਿਆਂ ਨਾਲ।
ਕਿਹਦੀ ਕਿਹਦੀ ਡੈਥ ਹੋਈ ਅੱਜ?
ਮੇਰੀ ਮਾਸੀ ਦੀ ਤੇ ਮੇਰੀ ਮਾਂ ਦੀ।
ਠੀਕ।
ਪੈਸਿਆਂ ਨਾਲ ਚੱਲਦੇ ਸੁਜਾਨਪੁਰ ਥਾਣੇ ਵਾਲੇ। ਜੁੱਤੀਆਂ ਚਾਹੀਦੀਆਂ ਉਹਦੇ ਪੁਲਿਸ ਵਾਲਿਆਂ ਦੇ, ਛਿੱਤਰ ਹਰਾਮਦਿਆਂ ਦੇ, ਕੰਜਰਾਂ ਦੇ। ਮੈਂ ਤੇ ਕਹਿੰਦੀ ਰਹੇ ਕੱਖ ਨਹੀਂ ਹੁੰਦਾ, ਜਿੱਦਾਂ ਅਸੀਂ ਆਪਣੀ ਮਾਂ ਗਵਾਈ ਨਾ, ਅਸੀਂ ਆਪਣੇ ਘਰ ਦੇ ਗਵਾਣਾ ਬੰਦੇ।
ਸੁਲਤਾਨਪੁਰ ਲੋਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਸਾਲਾਨਾ ਜੋੜ ਮੇਲੇ ਤੇ ਸਜਾਏ ਗਏ ਮਹਾਨ ਨਗਰ ਕੀਰਤਨ ਦੌਰਾਨ ਵੱਖ-ਵੱਖ ਸੇਵਾਵਾਂ ਨਿਭਾ ਕੇ ਸਹਿਯੋਗ ਕਰਨ ਵਾਲੀਆਂ ਸਮੂਹ ਧਾਰਮਿਕ ਜਥੇਬੰਦੀਆਂ ਦਾ ਇਤਿਹਾਸਕ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਮੈਨੇਜਰ ਅਵਤਾਰ ਸਿੰਘ ਦੀ ਦੇਖਰੇਖ 'ਚ ਸਮਾਗਮ ਨੂੰ ਆਯੋਜਨ ਕੀਤਾ ਗਿਆ, ਜਿੱਥੇ ਹਜ਼ਾਰਾਂ ਸੰਗਤਾਂ ਇਸ ਵਿੱਚ ਸ਼ਾਮਲ ਹੋਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲ ਤਾਰਨ ਗੁਰੂ ਨਾਨਕ ਆਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਗੁਰਪੁਰਬ ਨੂੰ, ਜੋ ਸਮੁੱਚੇ ਸੰਸਾਰ ਅੰਦਰ ਬੜੀ ਸ਼ਰਧਾ ਭਾਵਨਾ ਦੇ ਨਾਲ ਸਿੱਖ ਧਰਮੀ ਨਹੀਂ ਬਲਕਿ ਹਰ ਇੱਕ ਜਾਤ ਮਜ਼ਹਬ ਨੇ ਬੜੀ ਸ਼ਰਧਾ ਦੇ ਨਾਲ ਮਨਾਇਆ ਗਿਆ। ਸਤਿਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਜੋ ਮੁੱਖ ਰੂਪ ਦੇ ਵਿੱਚ ਸ੍ਰੀ ਨਨਕਾਣਾ ਸਾਹਿਬ ਮਨਾਏ ਜਾਂਦੇ ਨੇ, ਉਸ ਤੋਂ ਬਾਅਦ ਦੂਸਰੇ ਨੰਬਰ ਤੇ ਜੋ ਚੜ੍ਹਦੇ ਪੰਜਾਬ ਦਾ ਸ੍ਰੀ ਨਨਕਾਣਾ ਸਾਹਿਬ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਅਤੀ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਸਮੂਹ ਮੈਂਬਰ ਸਾਹਿਬਾਨ, ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਟਕਸਾਲਾਂ ਅਤੇ ਧਾਰਮਿਕ ਜਥੇਬੰਦੀਆਂ, ਸਭਾ ਸੁਸਾਇਟੀਆਂ, ਸਮੂਹ ਸਾਧ ਸੰਗਤ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਤਿੰਨ ਤੋਂ ਲੈ ਕੇ ਛੇ ਤਰੀਕ ਤੱਕ ਮਨਾਏ ਗਏ ਹਨ। ਅੱਜ ਜੋ ਅਸੀਂ ਇਕੱਤਰ ਹੋਏ ਹਾਂ, ਅੱਜ ਕਿਉਂਕਿ ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ, ਸਭਾ ਸੁਸਾਇਟੀਆਂ, ਨੌਜਵਾਨ ਸਭਾਵਾਂ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਅਤੇ ਬਾਹਰ ਮਾਇਆ ਕਰਕੇ, ਸਰੀਰ ਕਰਕੇ ਹਰ ਪ੍ਰਕਾਰ ਦੇ ਨਾਲ ਸੇਵਾਵਾਂ ਨਿਭਾਈਆਂ ਨੇ, ਸਾਡੇ ਅਤੀ ਸਤਿਕਾਰਯੋਗ ਮੈਨੇਜਰ ਸਾਹਿਬ ਸਰਦਾਰ ਅਵਤਾਰ ਸਿੰਘ ਜੀ, ਉਹਨਾਂ ਨੇ ਇਹ ਅੱਜ ਅਸੀਂ ਸਾਰਿਆਂ ਨੇ ਮਿਲ ਕਰਕੇ ਇਹ ਵਿਚਾਰ ਕੀਤੀ ਸੀ ਕਿ ਇੱਕ ਸਮਾਗਮ ਰੱਖਿਆ ਜਾਏ ਜਿਸ ਕਰਕੇ ਇਹਨਾਂ ਸਾਰਿਆਂ ਗੁਰਮੁਖ ਪਿਆਰਿਆਂ ਦਾ ਸਤਿਕਾਰ ਕੀਤਾ ਜਾਏ। ਸੋ ਅੱਜ ਸਾਰਿਆਂ ਗੁਰਮੁਖ ਪਿਆਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਸੇਵਾਵਾਂ ਨਿਭਾਈਆਂ, ਡੈਕੋਰੇਸ਼ਨ ਦੀ ਸੇਵਾਵਾਂ ਨਿਭਾਉਣ ਵਾਲੇ ਗੁਰਮੁਖ ਪਿਆਰੇ, ਫਿਰ ਗੁਰੂ ਘਰ ਦੇ ਵਿੱਚ ਪ੍ਰਸ਼ਾਦ ਵਰਤਾਉਣ ਵਾਲੇ, ਜੋੜਾ ਘਰ ਦੇ ਵਿੱਚ ਫੁੱਲਾਂ ਦੀਆਂ ਸੇਵਾਵਾਂ ਕਰਨ ਵਾਲੇ, ਪਾਣੀ ਦਾ ਛਿੜਕਾਓ ਕਰਨ ਵਾਲੇ, ਹੋਰ ਬੇਅੰਤ ਸੇਵਾਵਾਂ ਜਿਨ੍ਹਾਂ ਨੇ ਡੈਕੋਰੇਸ਼ਨ ਦੀ ਸੇਵਾ ਕੀਤੀ ਅਤੇ ਲੜੀਆਂ ਦੀ ਆਤਿਸ਼ਬਾਜ਼ੀ ਦੀ ਸੇਵਾ ਸੇਵਾ ਕੀਤੀ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ। ਸੋ ਸਾਰੇ ਹੀ ਜਿਵੇਂ ਜਿਵੇਂ ਉਹ ਜਿਹੜੇ ਗੁਪਤ ਰੂਪ ਦੇ ਵਿੱਚ ਵੀ ਸੇਵਾਵਾਂ ਨਿਭਾ ਕੇ ਗਏ, ਉਹਨਾਂ ਸਾਰਿਆਂ ਦਾ ਸਨਮਾਨ ਜੋ ਕਿ ਗੁਰੂ ਘਰ ਵੱਲੋਂ ਲੋਈ ਅਤੇ ਸਿਰਪਾਓ ਦੇ ਕੇ ਅੱਜ ਕੀਤਾ ਗਿਆ ਹੈ। ਮੀਟਿੰਗ ਹਾਲ ਦੇ ਵਿੱਚ ਪਹਿਲਾਂ ਬੈਠ ਕੇ ਜਲ ਪਾਣੀ ਛਕਾਇਆ ਗਿਆ, ਉਹਨਾਂ ਨੂੰ ਜੀਓ ਆਇਆਂ ਮੈਨੇਜਰ ਸਾਹਿਬ ਨੇ ਆਖਿਆ ਤੇ ਨਾਲ ਹੀ ਧੰਨਵਾਦ ਵੀ ਕੀਤਾ ਹੈ ਕਿ ਇੰਨੀ ਜ਼ਿਆਦਾ ਸੇਵਾ ਆਪ ਜੀ ਨੇ ਨਿਭਾਈ ਹੈ ਕਿ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਸਤਿਗੁਰਾਂ ਦਾ ਐਡਾ ਵੱਡਾ ਪ੍ਰਕਾਸ਼ ਗੁਰਪੁਰਬ ਸਮਾਗਮ ਜਿਹੜੇ ਨੇ ਉਹ ਆਰੰਭ ਕਦੋਂ ਹੋਏ ਨੇ ਤੇ ਸਮਾਪਤ ਕਦੋਂ ਹੋ ਗਏ। ਇਹ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਸੰਭਵ ਹੋਇਆ ਹੈ। ਅਸੀਂ ਵੀ ਰੋਮ ਰੋਮ ਕਰਕੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਹਿਯੋਗ ਕੀਤਾ ਹੈ। ਸੰਗਤ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ। ਸੋ ਅੱਜ ਸਾਰੇ ਇਕੱਤਰ ਹੋ ਕਰਕੇ ਸਾਰਿਆਂ ਗੁਰਮੁਖਾਂ ਪਿਆਰਿਆਂ ਦਾ ਇਹ ਸਤਿਕਾਰ ਕੀਤਾ ਹੈ। ਲੋਈ ਸਿਰਪਾਓ ਤੇ ਨਾਲ ਹੀ ਮੈਂ ਪ੍ਰੈਸ ਦੇ ਵੀਰਾਂ ਨੂੰ ਵੀ ਇਹ ਵਧਾਈ ਦੇਣਾ ਚਾਹੁੰਦਾ ਹਾਂ ਜਿਨ੍ਹਾਂ ਨੇ ਸਾਰੀ ਕਵਰੇਜ ਕੀਤੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਲਤਾਨਪੁਰ ਲੋਧੀ ਬਾਊਪੁਰ ਮੰਡ ਇਲਾਕੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਚੱਲ ਰਹੀ ਸੇਵਾ ਦਾ ਜਾਇਜ਼ਾ ਲੈਂਦਿਆਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨੇ ਕਿਹਾ ਕਿ ਇਸ ਖਿੱਤੇ ਦੇ ਕਿਸਾਨਾਂ ਨੂੰ ਕਣਕ ਬੀਜਣ ਲਈ ਖਾਦ, ਬੀਜ ਅਤੇ ਡੀਜ਼ਲ ਦੀ ਅੱਜ ਵੀ ਸਖਤ ਲੋੜ ਹੈ। ਉਹਨਾਂ ਅੱਜ ਸਵੇਰੇ ਬਾਊਪੁਰ ਮੰਡ ਦੇ ਉਸ ਇਲਾਕੇ ਦਾ ਦੌਰਾ ਕੀਤਾ ਜਿੱਥੇ ਹੜ੍ਹ ਆਉਣ ਤੋਂ ਬਾਅਦ ਆਰਜੀ ਬੰਨ ਨੂੰ ਉੱਚਾ ਤੇ ਮਜ਼ਬੂਤ ਕੀਤਾ ਜਾ ਰਿਹਾ ਹੈ।
ਇਹ ਉਹ ਏਰੀਆ ਬਾਊਪੁਰ ਮੰਡ ਜਿੱਥੇ ਬੰਨ ਟੁੱਟਿਆ ਸੀ। ਵੈਸੇ ਤਾਂ ਸਾਰੇ ਜਿਹੜੇ ਹੁਣ ਪਾਣੀ ਇੱਧਰੋਂ ਸੁੱਕ ਗਿਆ ਤੇ ਬੰਨ ਵੀ ਜਿਹੜਾ ਹੈਗਾ ਉਸ ਪਹਿਲੀਆਂ 'ਚ ਲੱਗ ਗਿਆ ਸੀ, ਤੇ ਦੁਆਲੇ ਦੁਆਲੇ ਜਿਹੜਾ ਬੰਨ ਇਹਨੂੰ ਉੱਚਾ ਤੇ ਮਜ਼ਬੂਤ ਕਰ ਰਿਹਾ। ਤੇ ਬਾਕੀ ਜਿਹੜੇ ਕਿਸਾਨ ਆ ਉਹਨਾਂ ਦੀਆਂ ਪੈਲੀਆਂ ਜਿਹੜੀਆਂ ਹੈਗੀਆਂ ਕਾਫੀ ਬਣ ਗਈਆਂ, ਬਾਕੀ ਜਿਹੜੇ ਹੈਗੇ ਉਹਨਾਂ ਦੇ ਵਹਾ ਰਹੇ ਆ ਤੇ ਨਾਲ ਬੀਜ ਰਹੇ ਆ। ਸੋ ਕੋਸ਼ਿਸ਼ ਹੈ ਕਿ ਇਹ ਸਮੇਂ ਸਿਰ ਇਹਨਾਂ ਦੀਆਂ ਪੈਲੀਆਂ ਬੀਜੀਆਂ ਜਾਣ ਤੇ ਬਹੁਤ ਵੱਡਾ ਸਹਿਯੋਗ ਗੁਰਸੰਗਤ ਦਾ ਰਿਹਾ। ਹੁਣ ਅਸੀਂ ਬੇਨਤੀ ਕਰਾਂਗੇ, ਹਜੇ ਕਾਫੀ ਇੱਥੇ ਕੰਮ ਆ, ਜੇ ਕੋਈ ਸਾਡਾ ਵੀਰ ਜਿਨ੍ਹਾਂ ਨੇ ਅੱਗੇ ਕਹਿੰਦੇ ਸੀ ਵੀ ਬਾਬਾ ਜੀ ਸੇਵਾ ਕਰਨੀ ਆ, ਉਹ ਤੇਲ ਭੇਜ ਸਕਦਾ ਤੇ ਖਾਦ ਦੀ ਇਹਨਾਂ ਨੂੰ ਲੋੜ ਆ, ਉਹ ਖਾਦ ਭੇਜ ਸਕਦਾ। ਸੋ ਅਸੀਂ ਇਹ ਸਾਰਾ ਨਗਰ ਜਿਹੜਾ ਹੈਗਾ ਜਿੰਨੇ ਵੀ ਹੈਗੇ ਆ, ਅੱਗੇ ਵੀ ਬੀਜ ਵੀ ਆਏ ਆ, ਖਾਦ ਵੀ ਆਈ ਆ, ਪਰ ਥੋੜ੍ਹੇ ਪਰਿਵਾਰ ਜਿਹੜੇ ਹੈਗੇ ਉਹ ਰਹਿ ਗਏ ਆ। ਉਹਨਾਂ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਜੇ ਬੀਜ ਆ ਜਾਏ ਤੇ ਇਹਨਾਂ ਦਾ ਸਮੇਂ ਸਿਰ ਖਾਦ ਆ ਜਾਏ ਤੇ ਬੀਜਿਆ ਜਾਵੇ। ਕਈਆਂ ਕੋਲ ਖਾਦ ਹੈਗੀ ਆ, ਬੀਜ ਹੈਗਾ, ਖਾਦ ਨਹੀਂ ਮਿਲਦੀ ਡੀ ਏ ਪੀ, ਉਹਦਾ ਕਰਕੇ ਵੀ ਰੁਕੇ ਹੋਇਆ। ਸੋ ਬੜੀ ਕਿਰਪਾ ਗੁਰੂ ਦੀ ਹੋਈ ਹੈ, ਇਹੋ ਜਿਹੇ ਹਾਲਾਤਾਂ ਵਿੱਚੋਂ ਨਿਕਲ ਕੇ ਦੁਬਾਰਾ ਜਿਹੜਾ ਹੈਗਾ ਇਹ ਜ਼ਿਮੀਂਦਾਰ ਬੜੇ ਸੰਘਰਸ਼ ਦੇ ਵਿੱਚੋਂ ਲੱਗੇ ਹੋਏ ਆ ਤੇ ਨਾਲ ਗੁਰਸੰਗਤਾਂ ਦਾ ਸਹਿਯੋਗ ਆ, ਮਸ਼ੀਨਾਂ ਲੱਗੀਆਂ ਹੋਈਆਂ ਤੇ ਨਾਲ ਨਾਲ ਇਹਨਾਂ ਨੂੰ ਬੰਨ੍ਹ ਨੂੰ ਉੱਚਾ ਕੀਤਾ ਜਾ ਰਿਹਾ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਗੁਰਸਿੱਖ ਵੀਰਾਂ ਦਾ ਜਿਨ੍ਹਾਂ ਨੇ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਲਈਆਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਵੀ ਜੇ ਕੋਈ ਵੀਰ ਚਾਹੁੰਦਾ ਹੋਵੇ ਕਿ ਇਹਨਾਂ ਦੀ ਹੈਲਪ ਕਰਨੀ ਹੈ, ਉਹ ਤੇਲ ਤੇ ਖਾਦ ਦੀ ਲੋੜ ਆ, ਉਹ ਦੇ ਸਕਦਾ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਮੇਰਾ ਨਾਂ ਹਰਪ੍ਰੀਤ ਸਿੰਘ ਹੈ ਜੀ, ਪਿੰਡ ਪੱਸਨ ਕਦੀਮ ਆ, ਜੋ ਕਿ ਬਿਆਸ ਦਰਿਆ ਦੇ ਕੰਢੇ 'ਤੇ ਸਥਿਤ ਹੈ। ਇੱਥੇ ਜੋ ਪਤਾ ਹੀ ਹੈ ਕਿ ਹੜ੍ਹ ਦੇ ਕਰਕੇ ਸਾਡਾ ਝੋਨਾ ਜਿਹੜਾ ਜੀ ਉਹ ਸਾਰਾ ਮਾਰਿਆ ਗਿਆ ਹੈ।
ਸੋ ਕਿਰਪਾ ਕਰਕੇ ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਇੱਥੇ ਟਰੈਕਟਰਾਂ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ ਅਤੇ ਬੀਜ ਦੀ ਲੋੜ ਹੈ, ਸਾਨੂੰ ਖਾਦ ਦੀ ਲੋੜ ਹੈ। ਬਾਬਾ ਜੀ ਦਾ ਸਾਨੂੰ ਬਹੁਤ ਸੀਚੇ ਵਾਲਿਆਂ ਦਾ ਸਾਥ ਹੈ, ਦਿਨ ਰਾਤ ਸਾਡੇ ਨਾਲ ਖੜ੍ਹੇ ਆ ਅਤੇ ਤੁਹਾਡੀ ਸੰਗਤ ਦੇ ਸਹਿਯੋਗ ਨਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਯੋਗ ਸੁਪਰੀਮ ਕੋਰਟ ਵੱਲੋਂ ਕੁੱਤਿਆਂ ਨੂੰ ਜਨਤਕ ਸਥਾਨਾਂ ਤੇ ਆਸ-ਪਾਸ ਤੋਂ ਹਟਾਏ ਜਾਣ ਦੇ ਦਿੱਤੇ ਫੈਸਲੇ ਨਾਲ ਜਿੱਥੇ ਹੁਣ ਆਮ ਲੋਕਾਂ ਨੂੰ ਅਵਾਰਾ ਕੁੱਤਿਆਂ ਦੇ ਕੱਟਣ ਵੱਢਣ ਤੋਂ ਰਾਹਤ ਮਿਲੇਗੀ, ਉਸ ਦੇ ਨਾਲ ਨਾਲ ਸੜਕਾਂ ਉੱਪਰ ਅਵਾਰਾ ਪਸ਼ੂਆਂ ਕਾਰਨ ਹੋ ਰਹੀਆਂ ਜਾਨੀ ਮਾਲੀ ਨੁਕਸਾਨ ਤੋਂ ਵੀ ਠੱਲ ਪੈਣ ਦੀ ਸੰਭਾਵਨਾ ਹੈ। ਯਾਦ ਰਹੇ ਕਿ ਸੁਪਰੀਮ ਕੋਰਟ ਵੱਲੋਂ ਸਕੂਲਾਂ, ਹਸਪਤਾਲਾਂ, ਬੱਸ ਸਟੈਂਡਾਂ, ਖੇਡ ਕੰਪਲੈਕਸਾਂ ਤੇ ਰੇਲਵੇ ਸਟੇਸ਼ਨਾਂ ਤੋਂ ਅਵਾਰਾ ਕੁੱਤੇ ਅਤੇ ਪਸ਼ੂਆਂ ਨੂੰ ਹਟਾਉਣ ਦੇ ਸਖਤ ਆਦੇਸ਼ ਜਾਰੀ ਕੀਤੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦੂਲ ਸਾਹਿਬ ਥਿੰਦ, ਸੁਲਤਾਨਪੁਰ ਲੋਧੀ। ਜੋ ਕਿ ਸੁਪਰੀਮ ਕੋਰਟ ਨੇ ਫੈਸਲਾ ਲਿਆ ਵਾ, ਬਹੁਤ ਸੋਹਣਾ ਲਿਆ, ਬਹੁਤ ਵਧੀਆ ਲਿਆ, ਲੇਕਿਨ ਇਹਦੇ ਵਿੱਚ ਜੋ ਸਰਕਾਰ, ਸਾਡੇ ਪੰਜਾਬ ਸਰਕਾਰ ਆ, ਇਹਨੂੰ ਇਹਦਾ ਬਹੁਤ ਵਧੀਆ ਤਰੀਕੇ ਦੇ ਨਾਲ ਧਿਆਨ ਦੇਣਾ ਚਾਹੀਦਾ। ਜੋ ਅਵਾਰਾ ਕੁੱਤੇ ਆ, ਇਹਨਾਂ ਨੂੰ ਫੜ ਕੇ ਨਸਬੰਦੀ ਕਰਕੇ ਨਾਲ ਇਹਨਾਂ ਨੂੰ ਜਿੱਦਾਂ ਗਊਸ਼ਾਲਾ ਵਗੈਰਾ ਵਾ ਬਣਾ ਕੇ ਉਹਦੇ ਵਿੱਚ ਬਕਾਇਦਾ ਰੱਖਿਆ ਜਾਵੇ, ਉੱਥੇ ਬੰਦੇ ਰੱਖੇ ਜਾਣ, ਰੋਟੀ ਪਾਣੀ, ਖਾਣਾ ਪੀਣਾ ਸਾਰਾ ਕੁਝ ਦੇਣ। ਤੇ ਨਾਲ ਹੀ ਇੱਕ ਹੋਰ ਬਹੁਤ ਵੱਡਾ ਜੋ ਕਿ ਪਿੱਟਬੁਲ ਕੁੱਤਾ ਲੈ ਕੇ ਪਹਿਲੇ ਸ਼ੌਂਕ ਨਾਲ ਘਰਾਂ 'ਚ ਅਸੀਂ ਪਾਲਦੇ ਹਾਂ, ਉਹਨੂੰ ਰੱਖਦੇ ਹਾਂ, ਤੇ ਜਦੋਂ ਉਹ ਲੱਗ ਪੈਂਦਾ ਸਾਨੂੰ ਵੱਢਣ ਕੱਟਣ ਲੱਗ ਪੈਂਦਾ, ਫਿਰ ਉਹਨੂੰ ਅਸੀਂ ਅਵਾਰਾ ਛੱਡ ਦਿੰਦੇ ਹਾਂ। ਉਹਦੇ ਵਿੱਚ ਸਾਡੇ ਅਜਿਹੇ ਇੱਕ ਦੋ ਸਾਲ ਪਹਿਲੇ ਸੁਲਤਾਨਪੁਰ ਲੋਧੀ ਦੇ ਵਿੱਚ ਕਾਰਨਾਮੇ ਹੋਏ ਆ, ਬੱਚੇ ਖਾਧੇ ਗਏ ਆ, ਮੌਜੂਦਾ ਔਰਤ ਖਾਧੀ ਗਈ, ਤਿੰਨ ਬੱਚਿਆਂ ਦੀ ਮਾਂ, ਤੇ ਨਾਲ ਚਾਰ ਕਾ- ਕਾਂਡ ਕੀਤੇ ਉਹਨਾਂ ਸਾਡੇ ਸੁਲਤਾਨਪੁਰ ਲੋਧੀ ਦੇ ਪਿੰਡ, ਅਲੱਗ ਅਲੱਗ ਪਿੰਡਾਂ ਦੇ ਵਿੱਚ ਅਵਾਰਾ ਕੁੱਤਿਆਂ ਨੇ, ਪਿੱਟਬੁਲ ਕੁੱਤਿਆਂ ਨੇ, ਜਿਹੜੇ ਪਾਲਤੂ ਕੁੱਤੇ ਛੱਡੇ ਹੋਏ ਆ। ਇਹਨਾਂ ਚੀਜ਼ਾਂ ਦੇ ਉੱਤੇ ਖਾਸ ਕਰਕੇ ਪਾਬੰਦੀ ਹੋਣੀ ਚਾਹੀਦੀ ਆ। ਜਿਹੜੇ ਆਮ ਕੁੱਤੇ ਆ, ਇਹਨਾਂ ਨੂੰ ਫੜ ਕੇ ਨਸਬੰਦੀ ਕੀਤੀ ਜਾਵੇ। ਜਿਹੜਾ ਕੋਈ ਅਜਿਹਾ ਕੁੱਤਾ ਛੱਡਦਾ ਵਾ, ਉਹ ਤੇ ਪੂਰੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਵੀ ਜਿਹੜਾ ਮਤਲਬ ਇਹ ਨਾ ਕੰਮ ਕਰੇ, ਕੁੱਤਾ ਪਾਲ ਕੇ ਉਹਨੂੰ ਛੱਡ ਦੋ ਜੇ ਵੱਢਣ ਲੱਗ ਪਿਆ। ਇਹਨਾਂ ਚੀਜ਼ਾਂ ਖਾਸ ਕਰਕੇ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵਾ। ਜੋ ਕਿ ਸੁਪਰੀਮ ਕੋਰਟ ਨੇ ਆਰਡਰ ਲਿਆ ਵਾ, ਬਹੁਤ ਵਧੀਆ ਲਿਆ ਵਾ, ਪਰ ਲੇਕਿਨ ਇਹ ਤੇ ਸ਼ਿਕੰਜਾ ਜਿਹੜਾ ਪੰਜਾਬ ਸਰਕਾਰ ਨੂੰ ਕੱਸਣਾ ਪਊਗਾ ਮੌਜੂਦਾ ਮੌਕੇ ਤੇ। ਧੰਨਵਾਦ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਸੁਖਜੀਤ ਸਿੰਘ ਆ, ਮੈਂ ਸੁਲਤਾਨਪੁਰ ਲੋਧੀ ਤੋਂ ਬਿਲੋਂਗ ਕਰਦਾ ਔਰ ਗੱਲ ਚੱਲ ਰਹੀ ਸੀ ਕਿ ਅਵਾਰਾ ਕੁੱਤਿਆਂ ਨੂੰ ਲੈ ਕੇ ਅਵਾਰਾ ਕੁੱਤਿਆਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਆਰਡਰ ਜਿਹੜੇ ਨੇ ਉਹ ਨਿਕਲ ਚੁੱਕੇ ਨੇ ਕਿ ਇਹਨਾਂ ਨੂੰ ਮਤਲਬ ਜਿਹੜਾ ਹੈਗਾ ਉਹ ਰਾਉਂਡ ਅਪ ਕਰਕੇ ਕਿਸੇ ਨਾ ਕਿਸੇ ਸੇਫ ਜਗ੍ਹਾ ਤੇ ਪਹੁੰਚਾਇਆ ਜਾਵੇ ਕਿ ਪਬਲਿਕਲੀ ਲੋਕਾਂ ਦਾ ਨੁਕਸਾਨ ਨਾ ਹੋ ਸਕੇ। ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਪ੍ਰੋਬਲਮ ਆ ਰਹੀ ਆ ਔਰ ਇਹ ਛੋਟੇ ਬੱਚਿਆਂ ਨੂੰ ਜਿਹੜੇ ਟਿਊਸ਼ਨ ਜਾਂਦੇ ਨੇ, ਸਕੂਲ ਵਿੱਚ ਜਾਂਦੇ ਨੇ। ਅਸੀਂ ਡਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਸਕੂਲ ਵਿੱਚ ਜਾਂ ਟਿਊਸ਼ਨ ਤੇ ਇਕੱਲੇ ਨਾ ਭੇਜੀਏ, ਸਕੂਟਰ ਤੇ ਜਾਂ ਆਪ ਕਿਸੇ ਤਰੀਕੇ ਨਾਲ ਛੱਡ ਕੇ ਆਈਏ, ਕਿਉਂਕਿ ਰਸਤੇ ਵਿੱਚ ਅਵਾਰਾ ਕੁੱਤੇ ਅਕਸਰ ਹੀ ਸਾਨੂੰ ਦਿਖ ਜਾਂਦੇ ਨੇ। ਉਹ ਕਿਸੇ ਵੇਲੇ ਵੀ ਬੱਚਿਆਂ ਦੇ ਉੱਪਰ ਹਮਲਾ ਕਰਦੇ ਨੇ, ਬੱਚੇ ਛੋਟੇ ਹੁੰਦੇ ਨੇ। ਇਸ ਕਰਕੇ ਮਤਲਬ ਮੈਂ ਬੇਨਤੀ ਕਰੂੰਗਾ ਸਰਕਾਰੀ ਪ੍ਰਸ਼ਾਸਨ ਨੂੰ ਜਾਂ ਜਿਹੜੀ ਵੀ ਲੀਗਲ ਟੀਮ ਦੀ ਇਹਦੇ ਉੱਪਰ ਬਣਦੀ ਕਾਰਵਾਈ ਕਰਨੀ ਬਣਦੀ ਹੈ, ਉਹ ਜ਼ਰੂਰ ਇਹਨਾਂ ਨੂੰ ਮਤਲਬ ਜਿਹੜਾ ਹੈਗਾ ਉਹ ਰਾਉਂਡ ਅਪ ਕਰਕੇ ਜਾਂ ਤੇ ਕਿਸੇ ਸੇਫ ਜਗ੍ਹਾ ਤੇ ਛੱਡ ਕੇ ਆਉਣ ਜਾਂ ਇਹਨਾਂ ਦੀ ਨਸਬੰਦੀ ਕਰਨ ਕਿ ਇਹਨਾਂ ਤੇ ਕੰਟਰੋਲ ਹੋ ਸਕੇ ਜੀ।
ਸੁਪਰੀਮ ਕੋਰਟ ਦਾ ਫੈਸਲਾ ਆਇਆ ਅਵਾਰਾ ਕੁੱਤਿਆਂ ਦੇ, ਇੱਕ ਬਹੁਤ ਵਧੀਆ ਸ਼ਲਾਘਾਯੋਗ ਫੈਸਲਾ ਆ। ਇਹਨਾਂ ਕਰਕੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਜੀ। ਅਸੀਂ ਆਮ ਹੀ ਦੇਖਦੇ ਹਾਂ, ਕਈ ਵਾਰ ਗਲੀਆਂ ਵਿੱਚ ਬੱਚੇ ਵੀ ਨਿਕਲਦੇ ਹੈਗੇ ਆ, ਜਾਂਦੇ ਹੈਗੇ ਆ, ਤਾਂ ਉਹਨਾਂ ਨੂੰ ਵੀ ਪੈ ਜਾਂਦੇ ਆ, ਤੇ ਜਿੱਥੇ ਇਹਨਾਂ ਦਾ ਐਕਸੀਡੈਂਟ ਵੀ ਹੁੰਦੇ ਆ, ਬੱਚਿਆਂ ਦਾ ਵੀ ਨੁਕਸਾਨ ਹੁੰਦਾ ਆ। ਤੇ ਇਸ ਮਾਮਲੇ ਵਿੱਚ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ, ਬਹੁਤ ਵਧੀਆ ਆ ਤੇ ਇਹ ਲਾਗੂ ਹੋਣਾ ਚਾਹੀਦਾ ਹੈ ਜੀ।
ਗਰੀਬ ਤੇ ਬੇਰੁਜ਼ਗਾਰ ਨੌਜਵਾਨਾਂ ਦੇ ਲਈ ਵਰਦਾਨ ਬਣੀ ਹੈ ਏਡੀ ਅਕੈਡਮੀ ਅਤੇ ਬੱਚੇ ਫੌਜ ਵਿੱਚ, ਪੁਲਿਸ ਵਿੱਚ ਭਰਤੀ ਹੋ ਕੇ ਜਿੱਥੇ ਅਕੈਡਮੀ ਦਾ ਨਾਮ ਰੌਸ਼ਨ ਕਰ ਰਹੇ ਹਨ, ਉੱਥੇ ਦੂਜੇ ਪਾਸੇ ਮਾਪਿਆਂ ਤੇ ਪੰਜਾਬ ਦਾ ਨਾਮ ਵੀ ਚਮਕਾ ਰਹੇ ਹਨ। ਦੱਸ ਦਈਏ ਕਿ ਅਕੈਡਮੀ ਮੋਗਾ ਵਿੱਚ ਸਥਿਤ ਹੈ, ਅੱਜ ਹਜ਼ਾਰਾਂ ਨੌਜਵਾਨਾਂ ਲਈ ਉਮੀਦ ਦੀ ਕਿਰਨ ਬਣੀ ਹੋਈ ਹੈ। ਦੂਜੇ ਪਾਸੇ ਇਹ ਅਕੈਡਮੀ ਨਸ਼ਾ ਛੱਡ ਚੁੱਕੇ ਨੌਜਵਾਨਾਂ ਨੂੰ ਸਕਿੱਲ ਡਿਵੈਲਪਮੈਂਟ ਨਾਲ ਜੋੜ ਕੇ ਉਹਨਾਂ ਦਾ ਭਵਿੱਖ ਵੀ ਸਵਾਰ ਰਹੀ ਹੈ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈਗਾ ਜੀ ਕੁਲਵਿੰਦਰ ਸਿੰਘ, ਇੰਸਾ ਹਰਿਆਣੇ ਤੋਂ,
ਤੁਹਾਡੀ ਸੰਸਥਾ ਤੁਹਾਡੀ ਸੰਸਥਾ ਦਾ ਨਾਮ, ਅਕੈਡਮੀ ਦਾ ਨਾਮ ਕੀ ਹੈ ਜੀ?
ਐਡੀ ਫਿਜ਼ੀਕਲ ਅਕੈਡਮੀ ਮੋਗਾ।
ਕਿੱਥੇ ਕਿੱਥੇ ਜਿਹੜਾ ਹੈਗਾ ਉਹ ਕਿਸ ਚੀਜ਼ ਦੀ ਇੱਥੇ ਟ੍ਰੇਨਿੰਗ ਕਰਵਾਈ ਜਾਂਦੀ ਹੈ?
ਇੱਥੇ ਜੀ training Punjab police, B S F, C R P, I T B P, railway, Delhi police, Haryana, Rajasthan, ਰਿਹਾਇਸ਼, ਖਾਣਾ, ਗਰਾਊਂਡ ਤਿਆਰੀ, ਪੇਪਰ ਤਿਆਰੀ, ਸਭ ਕੁਝ ਫੈਸਿਲਿਟੀ ਹੈ।
ਇਹ ਸਾਰੀਆਂ ਚੀਜ਼ਾਂ ਇੱਕੋ ਛੱਤ ਥੱਲੇ ਕਰਵਾਈਆਂ ਜਾਂਦੀਆਂ?
ਹਾਂਜੀ ਹਾਂਜੀ ਸਰ, ਇੱਕੋ ਸਰ।
ਲਿਖਤੀ ਟੈਸਟ ਦੀ ਤਿਆਰੀ ਵੀ?
ਜੀ ਸਰ।
ਤੇ ਜਿਹੜੀ ਹੈਗੀ ਹੈ, ਕਦੋਂ ਤੋਂ ਇਹ ਅਕੈਡਮੀ ਚੱਲ ਰਹੀ ਹੈ ਆਪਣੀ?
ਅਕੈਡਮੀ ਸਰ ਚਾ ਦੋ ਹਜ਼ਾਰ ਵੀਹ ਤੋਂ ਚੱਲਦੀ ਪਈ ਹੈ। ਵੈਸੇ ਮੇਰਾ ਐਕਸਪੀਰੀਅੰਸ ਦੋ ਹਜ਼ਾਰ ਦਸ ਦਾ ਹੈਗਾ।
ਤਾਂ ਅੱਜ ਜਿਹੜਾ ਹੈਗਾ ਅਸੀਂ ਦੇਖਿਆ ਹੈਗਾ ਬੜੇ ਫੁੱਲਾਂ ਦੇ ਹਾਰ ਪਾਏ ਜਾ ਰਹੇ ਹੈਗੇ ਆ ਔਰ ਤਾੜੀਆਂ ਵੱਜ ਰਹੀਆਂ ਸੀ। ਅੱਜ ਕੀ ਖਾਸ ਦਿਨ ਹੈ?
ਅੱਜ ਦੇਖੋ ਸਰ, ਅਗਨੀਵੀਰ ਦੀ ਭਰਤੀ ਹੋਈ ਹੈ ਆਰਮੀ ਦੀ, ਜੋ ਲੁਧਿਆਣੇ ਜ਼ੋਨ ਦੇ ਵਿੱਚ, ਯਾਨੀ ਕਿ ਏ ਆਰ ਓ ਦੇ ਵਿੱਚ ਹੋਈ ਹੈ। ਉਹਦੇ ਵਿੱਚ ਮੇਰੇ ਬੱਚੇ ਸਿਲੈਕਟ ਹੋਏ ਨੇ ਸਿਲੈਕਟ ਹੋਏ ਨੇ ਜਿਨ੍ਹਾਂ ਤੀਹ ਬੱਚਿਆਂ ਚੋਂ ਅਠਾਈ ਬੱਚੇ ਸਿਲੈਕਟ ਹੋ ਚੁੱਕੇ ਨੇ।
ਕਾਹਦੇ 'ਚ ਸਿਲੈਕਟ ਹੋਏ ਜੀ?
ਇਹ ਅਗਨੀਵੀਰ ਆਰਮੀ ਚ ਹੋਏ ਨੇ ਸਰ।
ਆਰਮੀ 'ਚ।
ਜੀ।
ਇਸ ਤੋਂ ਇਲਾਵਾ ਵੀ ਹੋਰ ਕਿਸੇ ਜਿਹੜੀ ਹੈਗੀ ਆ ਉਹ ਜਿਵੇਂ ਪੰਜਾਬ ਪੁਲਿਸ ਦੇ ਵਿੱਚ?
ਪੰ- ਪੰਜਾਬ ਪੁਲਿਸ 'ਚ ਦੇਖੋ ਜੀ, ਬਾਰਾਂ ਬੱਚੇ ਸਿਲੈਕਟ ਹੋਏ ਸੀ, ਜਿਹਦੇ ਵਿੱਚੋਂ ਪੰਜ ਕੁ ਬੱਚੇ ਮੇਰੇ ਕੋਲ ਇਸ ਟਾਈਮ ਹਾਜ਼ਰ ਹੋਏ ਨੇ, ਨਹੀਂ ਆਏ।
ਸਰ, ਮੇਰੀ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਚੌਵੀ ਵਿੱਚ ਸਿਲੈਕਸ਼ਨ ਹੋਈ ਹੈ।
ਕਦੋਂ ਤੋਂ ਤੁਸੀਂ ਜਿਹੜਾ ਹੈਗਾ ਇਹਦੀ ਤਿਆਰੀ ਕਰ ਰਹੇ ਸੀ?
ਆ ਸਰ, ਮੈਂ ਤਿਆਰੀ ਤਾਂ ਕਾਫੀ ਟਾਈਮ ਤੋਂ ਕਰ ਰਹੀ ਸੀ, ਬਟ ਲਾਸਟ ਈਅਰ ਹੀ ਮੇਰਾ ਫਾਈਨਲ ਹੋਇਆ। ਮੇਰਾ ਫਿਜ਼ੀਕਲ ਨਹੀਂ ਸੀ ਕਲੀਅਰ ਹੋ ਰਿਹਾ, ਫਿਰ ਮੈਂ ਅਕੈਡਮੀ ਜੁਆਇਨ ਕੀਤੀ ਤੇ ਜਿਹਦੇ ਕਰਕੇ ਮੇਰਾ ਫਿਜ਼ੀਕਲ ਕਲੀਅਰ ਹੋ ਗਿਆ ਸਾਰਾ ਕੁਝ, ਫਾਈਨਲ ਸਿਲੈਕਟਡ ਆ ਮੈਂ।
ਅਕੈਡਮੀ ਬਾਰੇ ਤੁਹਾਨੂੰ ਕਿੱਥੋਂ ਪਤਾ ਲੱਗਿਆ?
ਸਰ, ਅਕੈਡਮੀ ਬਾਰੇ ਇਦਾਂ ਹੀ ਕੋਈ ਨੌਨ 'ਚ ਸੀਗੇ, ਉਹਨਾਂ ਨੇ ਸਰ ਬਾਰੇ ਦੱਸਿਆ ਵੀ ਬਹੁਤ ਵਧੀਆ ਤਿਆਰੀ ਕਰਵਾਉਂਦੇ, ਤਾਂ ਫਿਰ ਮੈਂ ਅਕੈਡਮੀ ਨੂੰ ਜੁਆਇਨ ਕੀਤਾ।
ਤੁਸੀਂ ਇੱਥੇ
ਇਲੈਕਸ਼ਨ ਸਰ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵਿੱਚ ਹੋਈ ਆ, ਕਾਂਸਟੇਬਲ ਦੇ ਵਿੱਚ ਜੀ।
ਤਾਂ ਕਿੱਥੋਂ ਤਿਆਰੀ ਕਰੀ ਸੀ ਤੁਸੀਂ?
ਮੈਂ ਜੀ ਆਪਣੇ ਐਡੀ ਫਿਜ਼ੀਕਲ ਅਕੈਡਮੀ ਮੋਗਾ ਤੋਂ ਤਿਆਰੀ ਕੀਤੀ ਸੀ ਜੀ, ਮਾਨਸਾ ਤੋਂ ਆਇਆ ਕਰਦਾ ਸੀ। ਪੂਰੇ ਛੇ ਮਹੀਨੇ ਤਿਆਰੀ ਲਾਈ ਹੈ ਜੀ ਮੈਂਨੇ ਪੇਪਰ ਦੀ।
ਇੱਥੋਂ ਦਾ ਸਟਾਫ ਤੇ ਇੱਥੋਂ ਦਾ ਵਾਤਾਵਰਨ ਕਿਹੋ ਜਿਹਾ ਹੈ?
ਐਸਾ ਸਟਾਫ ਬਹੁਤ ਵਧੀਆ ਜੀ, ਨਾਲ ਨਾਲ ਫਿਜ਼ੀਕਲ ਦੀ, ਨਾਲ ਨਾਲ ਪੇਪਰ ਤੇ ਦੋਨੇ ਵਧੀਆ ਤਿਆਰੀ ਗਾਰੰਟੀ ਸੁਦਾ ਕਰਦੇ ਹੈਗੇ। ਬਹੁਤ ਵਧੀਆ ਸਟਾਫ ਹੈ, ਖਾਣ ਪੀਣ ਦਾ ਵੀ, ਰਹਿਣ ਦਾ ਪ੍ਰਬੰਧ ਸਭ ਵਧੀਆ ਜੀ।
ਮੇਰਾ ਨਾਮ ਹੈ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਸਰਦਾਰ ਦਦਾਰ ਸਿੰਘ।
ਅ, ਦਦਾਰ ਸਿੰਘ ਜੀ, ਤੁਹਾਡਾ ਪੋਤਰਾ ਫੌਜ 'ਚ ਭਰਤੀ ਹੋਇਆ, ਬੜੀ ਹੀ ਆਸ ਹੁੰਦੀ ਹੈ ਵੀ ਸਾਨੂੰ ਸਾਡੇ ਪਰਿਵਾਰ ਦਾ ਜਿਹੜਾ ਇੱਦਾਂ ਜਾਵੇ। ਇਹ ਦਿਓ ਜਾਣਕਾਰੀ, ਪੀੜ੍ਹੀ ਦਰ ਪੀੜ੍ਹੀ ਕਿਵੇਂ ਇਹ ਰੀਤ ਇੱਧਰ ਨੂੰ ਆਈ?
ਪੀੜ੍ਹੀ ਦਰ ਪੀੜ੍ਹੀ ਇਸ ਤਰ੍ਹਾਂ ਜੀ, ਪਹਿਲਾਂ ਮੇਰੇ ਡੈਡੀ ਜੀ ਸੀ ਅੰਗਰੇਜ਼ ਫੌਜ ਦੇ ਵਿੱਚ ਭਰਤੀ।
ਉਹਨਾਂ ਨੇ ਉੱਨੀ ਸੌ ਸੰਤਾਲੀ ਦੇ ਵਿੱਚ ਲੜਾਈ, ਦੇਸ਼ ਦੀ ਆਜ਼ਾਦੀ ਖਾਤਰ ਲੜਾਈ ਲੜੀ ਸੁਭਾਸ਼ ਚੰਦਰ ਬੋਸ ਨਾਲ। ਉਸ ਤੋਂ ਬਾਅਦ ਦੇ ਵਿੱਚ ਫਿਰ ਉਹਨਾਂ ਨੇ ਲਾਹੌਰ ਪੰਜ ਸਾਲ ਜੇਲ੍ਹ ਵੀ ਕੱਟੀ ਹੈ। ਜਦੋਂ ਹਿੰਦੁਸਤਾਨ ਤੇ ਪਾ- ਪਾਕਿਸਤਾਨ ਵੱਖਰੋ ਵੱਖਰੀ ਹੋਏ ਨੇ, ਉਹਨਾਂ ਦੇ ਵਿੱਚ ਫਿਰ ਉਹ ਆਣ ਕੇ ਇੱਧਰ ਪੀਏਪੀ 'ਚ ਭਰਤੀ ਹੋਏ ਨੇ। ਉਹਨਾਂ ਦੇ ਭਰਤੀ ਹੋਣ ਤੋਂ ਬਾਅਦ ਦੇ ਵਿੱਚ ਫਿਰ ਉਸ ਤੋਂ ਬਾਅਦ ਮੈਂ ਆਰਮੀ ਦੇ ਵਿੱਚ ਭਰਤੀ ਹੋਇਆ ਵਾਂ ਉੱਨੀ ਸੌ ਸੱਤਰ ਦੇ ਵਿੱਚ, ਇਕਹੱਤਰ ਦੀ ਲੜਾਈ ਲੜੀ ਹੋਈ ਹੈ ਮੇਰੀ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਮੇਰਾ ਬੇਟਾ ਰਣਜੋਤ ਸਿੰਘ ਇਸ ਵੇਲੇ ਚੰਡੀਗੜ੍ਹ ਆ, ਹੌਲਦਾਰ ਆ, ਬਾਈ ਸਾਲ ਨੌਕਰੀ ਹੋ ਗਈ ਇਹਦੀ। ਉਸ ਤੋਂ ਬਾਅਦ ਦੇ ਵਿੱਚ ਫਿਰ ਮੇਰੇ ਮਨ ਦੇ ਵਿੱਚ ਆਇਆ ਕਿ ਅਸੀਂ ਤਿੰਨ ਪੀੜ੍ਹੀਆਂ ਤੋਂ ਹੋ ਗਏ ਹਾਂ, ਚੌਥੀ ਪੀੜ੍ਹੀ ਮੈਂ ਆਪਦੇ ਪੋਤਰੇ ਨੂੰ ਵੀ ਐਡੀ ਫਿਜ਼ੀਕਲ ਅਕੈਡਮੀ ਮੋਗਾ ਦੇ ਵਿੱਚ ਮੈंने ਅਖਬਾਰ ਤੋਂ ਨੋਟ ਕੀਤੀ ਸੀ, ਕਿਸੇ ਸਿੰਘ ਤੋਂ ਨੰਬਰ ਲਿਆ ਸੀ ਤੇ ਉਹਨੂੰ ਫਿਰ ਮੈਂ ਆਪਦੇ ਪੋਤਰੇ ਨੂੰ ਵੀ ਅਕੈਡਮੀ ਛੱਡਿਆ ਤੇ ਅੱਜ ਮੇਰਾ ਪੋਤਰਾ ਵੀ ਇਹਦੇ ਵਿੱਚ ਸਿਲੈਕਸ਼ਨ ਹੋ ਗਈ ਹੈ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਹੈ। ਮਾਸਟਰ ਕੁਲਵਿੰਦਰ ਸਿੰਘ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਕਿ ਮੇਰਾ ਪੋਤਰਾ ਆਰਮੀ 'ਚ ਸਿਲੈਕਟ ਕੀਤਾ।
ਮੋਗਾ ਦੇ ਲੋਹਾਰਾਂ ਚੌਕ ਨੇੜੇ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿਸਾਨ ਵੱਲੋਂ ਖੇਤਾਂ ਵਿੱਚ ਪਈ ਪਰਾਲੀ ਨੂੰ ਅੱਗ ਲਗਾ ਦਿੱਤੀ ਗਈ। ਅੱਗ ਲੱਗਣ ਨਾਲ ਖੇਤਰ ਵਿੱਚ ਧੂਏ ਦਾ ਮਾਹੌਲ ਬਣ ਗਿਆ। ਜਿਵੇਂ ਹੀ ਇਸ ਘਟਨਾ ਦੀ ਜਾਣਕਾਰੀ ਮੋਗਾ ਪੁਲਿਸ ਨੂੰ ਮਿਲੀ, ਥਾਣਾ ਇੰਚਾਰਜ ਪਾਲ ਸਿੰਘ ਆਪਣੀ ਟੀਮ ਸਮੇਤ ਤੁਰੰਤ ਮੌਕੇ ਤੇ ਪਹੁੰਚ ਕੇ ਪਿੰਡ ਵਾਸੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾ ਦਿੱਤਾ ਗਿਆ।
ਪਾਲ ਸਿੰਘ ਜੀ, ਅਹ, ਲੋਹਾਰਾ ਚੌਕ ਦੇ ਵਿੱਚ ਖੜੇ ਹੋ ਤੇ ਇੱਥੇ ਪਰਾਲੀ ਨੂੰ ਅੱਗ ਲਾਈ ਗਈ ਸੀਗੀ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਅਸੀਂ ਨਾ ਥੋੜਾ ਚਿਰ ਪਹਿਲਾਂ ਸਾਨੂੰ ਸੂਚਨਾ ਮਿਲੀ ਸੀਗੀ ਕਿ ਲੋਹਾਰਾ ਚੌਂਕ ਦੇ ਕੋਲੇ ਨਾ ਕਿਸੇ ਜ਼ਿਮੀਂਦਾਰ ਨੇ ਪਰਾਲੀ ਨੂੰ ਅੱਗ ਲਾਈ ਹੈ ਤੇ ਅਸੀਂ ਇੱਥੇ ਪਹੁੰਚੇ ਥੋੜੇ ਟਾਈਮ 'ਚ ਹੀ, ਜਲਦੀ ਨਾਲ ਪਹੁੰਚੇ ਤੇ ਥੋੜੀ ਥੋੜੀ ਅੱਗ ਚੱਲ ਰਹੀ ਸੀਗੀ ਤੇ ਮੈਂ ਨਾਲ ਦੇ ਅਹ, ਕਿਸਾਨ ਨੂੰ ਲੈ ਕੇ, ਖੇਤ ਵਾਲੇ ਨੂੰ, ਕਿਸਾਨ ਨੂੰ ਲੈ ਕੇ ਨਾਲ ਇਹਨਾਂ ਦੀ ਮਦਦ ਨਾਲ ਅਸੀਂ ਉਹਨੂੰ ਅੱਗ ਨੂੰ ਬੁਝਾਤਾ। ਹੁਣ ਜਿਹੜੀ ਅੱਗ ਬਿਲਕੁਲ ਬੁਝ ਚੁੱਕੀ ਹੈ। ਹੁਣ ਇੱਥੇ ਕੋਈ ਵੀ ਹੋਰ ਨੇੜੇ ਕਿਸੇ ਖੇਤ 'ਚ ਅੱਗ ਨਹੀਂ ਲੱਗੀ ਹੋਈ।
ਕਿੰਨੇ ਕੁ ਏਰੀਏ ਦੇ ਵਿੱਚ ਇਹ ਅੱਗ ਲੱਗੀ ਹੋਈ ਸੀ?
ਇਹ ਤਕਰੀਬਨ ਇੱਕ ਕਿੱਲੇ ਦੇ ਨੇੜੇ ਥਾਂ ਜਿਹੜਾ ਸੀਗਾ ਉੱਥੇ ਲੱਗੀ ਸੀ, ਪਰ ਜਦੋਂ ਅਸੀਂ ਪਹੁੰਚੇ ਉਦੋਂ ਥੋੜੀ ਰਹਿ ਗਈ ਸੀ, ਕੋਈ ਕਨਾਲ ਕੁ ਦੇ ਕਨਾਲ ਕੁ ਜਗ੍ਹਾ ਦੇ ਵਿੱਚ ਰਹਿ ਗਈ ਸੀ ਉਦੋਂ।
ਕੀ
ਇਹ ਪਤਾ ਲੱਗ ਸਕਿਆ ਮਾਲਕ ਕੌਣ ਹੈ ਖੇਤ ਦਾ? ਕੀ ਕਾਰਵਾਈ ਕੀਤੀ ਤੁਹਾਡੇ ਵੱਲੋਂ?
ਨਹੀਂ, ਹਜੇ ਇਹਦੇ ਬਾਰੇ ਪਤਾ ਨਹੀਂ ਲੱਗਾ। ਇੱਥੇ ਆਸ-ਪਾਸ ਤੋਂ ਪੁੱਛਿਆ ਸੀਗਾ, ਉਹ ਕਹਿੰਦੇ ਵੀ ਇਹ ਜ਼ਮੀਨ ਕਿਸੇ ਕੋਲ ਠੇਕੇ ਤੇ ਹੈ, ਉਹਦੀ ਤਹਿਕੀਕਾਤ ਕਰਦੇ ਆ, ਜੇ ਸਾਨੂੰ ਪਤਾ ਲੱਗ ਗਿਆ ਤੁਰੰਤ ਫਿਰ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇਗੀ।
ਆਮ ਕਿਸਾਨਾਂ ਨੂੰ ਕੀ ਤੁਸੀਂ ਅਪੀਲ ਕਰਦੇ ਹੋ, ਜਿਸ ਤਰੀਕੇ ਨਾਲ ਸਰਕਾਰ ਵੱਲੋਂ ਵੀ ਹਦਾਇਤਾਂ ਦਿੱਤੀਆਂ ਜਾ ਰਹੀਆਂ?
ਆਮ ਕਿਸਾਨਾਂ ਨੂੰ ਇਹੀ ਅਪੀਲ ਕਰਦੇ ਆ ਵੀ ਇਹ ਹੁਣ ਬਹੁਤ ਸਾਰੀਆਂ ਸਕੀਮਾਂ ਆ ਗਈਆਂ ਜਿਹੜੀਆਂ ਪਰਾਲੀ ਨੂੰ ਐਡਜਸਟ ਕਰਨ ਵਾਸਤੇ ਜ਼ਮੀਨ ਦੇ ਵਿੱਚ, ਤੁਸੀਂ ਉਹਨਾਂ ਦਾ ਇਸਤੇਮਾਲ ਕਰੋ। ਸਰਕਾਰ ਵੱਲੋਂ ਬਹੁਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਤੇ ਤੁਸੀਂ ਜਿਹੜਾ ਇਹਨੂੰ ਅੱਗ ਨਾ ਲਾਓ। ਅੱਗ ਲਾਉਣ ਨਾਲ ਜਿਹੜਾ ਪ੍ਰਦੂਸ਼ਣ ਹੁੰਦਾ, ਜਿਹਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ, ਜਿਨ੍ਹਾਂ ਦੇ ਬਚਾਓ ਵਾਸਤੇ ਆਪਣੇ ਕੋਲ ਇਹੀ ਗੱਲ ਹੈ ਵੀ ਪਰਾਲੀ ਨੂੰ ਵਿੱਚ ਹੀ ਐਡਜਸਟ ਕਰੀਏ ਜ਼ਮੀਨ ਦੇ, ਨਾਲੇ ਆਪਣਾ ਝਾੜ ਵਧੀਆ ਹੁੰਦਾ ਫਸਲ ਦਾ ਜੀ।
ਦੋਸਤੋ, ਇਸ ਨਾਲ ਦੀਆਂ ਖਬਰਾਂ, ਕੱਲ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।